ਕਹਿੰਦੇ ਨੇ ਬਿਨਾਂ ਕੁਝ ਕੀਤੇ ਸਿਰਫ ਇੱਕ ਚੀਜ਼ ਅੱਗੇ ਵਧਦੀ ਹੈ, ਉਹ ਹੈ ਉਮਰ। ਤੇ ਤੁਸੀਂ ਇਸ ਗੱਲ ਤੇ ਪੂਰੀ ਤਰ੍ਹਾਂ ਸਹਿਮਤ ਹੋਵੋਗੇ ਕਿ ਅੱਜਕੱਲ੍ਹ 80% ਜਨਤਾ ਮੋਬਾਈਲ 'ਚ ਟਾਈਮ ਵੇਸਟ ਕਰਕੇ ਸਿਰਫ ਆਪਣੀ ਉਮਰ ਵਧਾ ਰਹੀ ਹੈ। ਕਈ ਨੌਜਵਾਨ ਹੁਨਰ ਪੱਖੋਂ ਅਮੀਰ ਨੇ, ਉਹ ਆਪਣੇ ਇਸ ਹੁਨਰ ਨੂੰ ਵੀ ਵੇਸਟ ਕਰ ਰਹੇ ਨੇ। ਪਰ ਜਦੋਂ ਤੁਸੀਂ ਪਠਾਨਕੋਟ ਦੇ ਇਸ ਸ਼ਖਸ ਬਾਰੇ ਸੁਣੋਗੇ ਤਾਂ ਤੁਹਾਨੂੰ ਮਹਿਸੂਸ ਹੋਏਗਾ ਕਿ ਸਮਾਂ ਪੈਸੇ ਤੋਂ ਵੀ ਕੀਮਤੀ ਹੈ, ਜੋ ਕਿਸੇ ਦੀ ਵੀ ਜ਼ਿੰਦਗੀ ਬਦਲਣ ਦੀ ਤਾਕਤ ਰੱਖਦਾ ਹੈ। ਪਠਾਨਕੋਟ ਦੇ ਦਲੀਪ ਸਿੰਘ ਬੱਚਿਆਂ ਨੂੰ ਮੁਫਤ ਕੁਸ਼ਤੀ ਦੀ ਕੋਚਿੰਗ ਦੇ ਰਹੇ ਨੇ ਤਾਂ ਜੋ ਬੱਚੇ ਆਪਣੇ ਫ੍ਰੀ ਟਾਈਮ 'ਚ ਕਿਸੇ ਬੁਰੀ ਲਤ ਨੂੰ ਆਪਣਾ ਸਾਥੀ ਨਾ ਬਣਾ ਲੈਣ। ਅੱਜ ਮੋਬਾਈਲ ਤੇ ਨਸ਼ਾ ਦੋਵੇਂ ਇੱਕ ਦੂਜੇ ਦੀ ਬਰਾਬਰੀ ਕਰਦੇ ਨੇ। ਤੁਸੀਂ ਆਪਣਾ ਸਮਾਂ ਭਾਵੇਂ ਮੋਬਾਈਲ ਨੂੰ ਦਿਓ ਜਾਂ ਨਸ਼ੇ ਨੂੰ, ਅੰਤ ਉਸ ਦਾ ਬਰਬਾਦੀ ਹੀ ਹੈ। ਚੰਗੀ ਗੱਲ ਦਲੀਪ ਸਿੰਘ ਹੋਰਾਂ ਦੀ ਇਹ ਹੈ ਕਿ ਉਹ ਮੁਫਤ 'ਚ ਇਹ ਕੋਚਿੰਗ ਦੇ ਰਹੇ ਨੇ। ਇਸ ਵੇਲੇ 50 ਬੱਚੇ ਉਹਨਾਂ ਤੋਂ ਕੋਚਿੰਗ ਲੈ ਰਹੇ ਨੇ। ਲੜਕੇ ਤੇ ਲੜਕੀਆਂ ਦੋਹਾਂ ਨੂੰ ਦਲੀਪ ਸਿੰਘ ਕੁਸ਼ਤੀ ਦੀ ਕੋਚਿੰਗ ਦੇ ਰਹੇ ਨੇ। ਉਹਨਾਂ ਦੁਆਰਾ ਕੁਸ਼ਤੀ ਦੇ ਗੁਰ ਸਿਖਾਏ ਬੱਚੇ ਸਟੇਟ ਤੇ ਨੈਸ਼ਨਲ ਲੈਵਲ ਤੇ ਖੇਡਾਂ 'ਚ ਭਾਗ ਲੈ ਰਹੇ ਨੇ। ਉਹ ਖੁਦ ਨੈਸ਼ਨਲ ਲੈਵਲ ਦੇ ਖਿਡਾਰੀ ਰਹਿ ਚੁੱਕੇ ਨੇ। ਹੁਣ ਉਹਨਾਂ ਦੀ ਬੇਟੀ ਨੇ ਸਟੇਟ ਲੈਵਲ ਦੀ ਕੁਸ਼ਤੀ ਦਾ ਕੰਪੀਟੀਸ਼ਨ ਜਿੱਤਿਆ ਤੇ ਹੁਣ ਉਹ ਨੈਸ਼ਨਲ ਲੈਵਲ ਦੀ ਕੁਸ਼ਤੀ ਦੀ ਤਿਆਰੀ ਕਰ ਰਹੀ ਹੈ ਤੇ ਅੱਗੇ ਖੇਡੇਗੀ।
ਇੱਥੇ ਭਲਵਾਨੀ ਦੇ ਜਿਹੜੇ ਗੁਰ ਸਿੱਖ ਰਹੇ ਹੋ ਔਰ ਹੁਣ ਤੱਕ ਦੀ ਕੀ ਤੁਹਾਡੀ ਕਾਰਗੁਜ਼ਾਰੀ ਰਹੀ ਹੈ?
ਮੇਰਾ ਨਾਮ ਵਿਸ਼ਾਖਾ ਹੈ ਤੇ ਅਸੀਂ ਇੱਥੇ ਪੰਜਾਬ ਮਤਲਬ ਪਾਪਾ ਨੂੰ ਪ੍ਰੈਕਟਿਸ ਕਰਦੇ ਹਾਂ ਤੇ ਮੈਨੂੰ 8-9 ਸਾਲ ਹੋ ਗਏ ਪ੍ਰੈਕਟਿਸ ਕਰਦੇ ਤੇ ਸਹੀ ਇੱਥੇ ਪ੍ਰੈਕਟਿਸ ਕਰਵਾਉਂਦੇ ਸਾਰੇ।
ਤੇ ਹੁਣ ਕਿਹੜਾ ਮੈਡਲ ਤੁਸੀਂ ਜਿਹੜਾ ਜਿੱਤ ਕੇ ਜਿਹੜਾ ਆਪਣੇ ਫਾਦਰ ਸਾਹਿਬ ਨੂੰ ਦਿੱਤਾ?
ਮੇਰੇ ਹੁਣ ਮਤਲਬ ਗੋਲਡ ਮੈਡਲ ਆਇਆ ਪੰਜਾਬ 'ਚੋਂ ਤੇ ਹੁਣ ਆਪਾਂ ਨੈਸ਼ਨਲ ਜਾਣਾ ਪਟਿਆਲੇ।
ਕਿਹੜੇ ਏਜ ਗਰੁੱਪ 'ਚ ਜਿਹੜਾ ਗੋਲਡ ਮੈਡਲ ਹੈ?
ਅੰਡਰ 17।
ਤੇ ਕਿਸ ਤਰ੍ਹਾਂ ਦੇ ਜਿਹੜੇ ਟਿਪਸ ਇੱਥੇ ਦਿੱਤੇ ਜਾਂਦੇ ਤੁਹਾਡੇ ਫਾਦਰ ਸਾਹਿਬ ਨੂੰ?
ਨਹੀਂ, ਸਾਰੇ ਅੱਛੇ, ਪਾਪਾ ਵੀ ਅੱਛੇ ਪੜ੍ਹਾਉਂਦੇ, ਨਾਲੇ ਕੋਚ ਸਾਰੇ।
ਹਾਂਜੀ ਭਲਵਾਨ ਜੀ, ਜਿਹੜਾ ਇੱਥੇ ਮਹਾਂਬਲੀ ਅਖਾੜਾ ਚਲਾਇਆ ਜਾ ਰਿਹਾ, ਕਿੰਨੇ ਬੱਚੇ ਆਪਣੇ ਕੋਲ ਜਿਹੜੇ ਕੋਚਿੰਗ ਲੈ ਰਹੇ ਔਰ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਇੱਥੇ ਅਖਾੜੇ ਦੇ ਵਿੱਚ ਜਿਹੜੇ ਕੀਤੇ ਗਏ ਨੇ?
ਭਾਈ, ਆਪਣੇ ਕੋਲ 40 ਤੋਂ 50 ਬੱਚੇ ਪ੍ਰੈਕਟਿਸ ਕਰਦੇ ਆ, ਜਿਹਦੇ ਵਿੱਚੋਂ ਕੁੜੀਆਂ ਵੀ ਆ ਤੇ ਮੁੰਡੇ ਵੀ ਆ। ਤੇ ਇੱਥੇ ਭਾਜੀ ਮੈਟ ਤੇ ਵੀ ਪ੍ਰੈਕਟਿਸ ਕਰਾਈ ਦੀ ਆ ਤੇ ਮਿੱਟੀ 'ਚ ਵੀ ਕਰਾਈ ਦੀ ਆ, ਕਿਉਂਕਿ ਮਿੱਟੀ 'ਚ ਤਾਂ ਕਰਾਈ ਦੀ ਆ ਵੀ ਚਲੋ ਦੰਗਲ ਦੁੰਗਲ ਬੱਚੇ ਦੇਖਦੇ ਆ, ਤੇ ਛੋਟੇ ਮੈਟ ਤੇ ਵੀ ਬੱਚੇ ਪ੍ਰੈਕਟਿਸ ਆਪਣੇ ਜਿੱਦਾਂ ਨੈਸ਼ਨਲ ਲੈਵਲ ਲਈ ਹੋ ਗਿਆ ਉਹਨਾਂ ਲਈ, ਜਿੱਦਾਂ ਪੰਜਾਬ ਖੇਡ ਮੇਲਾ ਹੋਈਆਂ ਉਹਨਾਂ ਲਈ, ਮਤਲਬ ਕਿ ਮੈਟ ਦੇ ਲਈ, ਮੈਟ ਦੀ ਭਲਵਾਨੀ ਵੀ ਮੈਟ ਤੇ ਕਰਾਈ ਦੀ ਇਸੇ ਲਈ।
ਏਜ ਗਰੁੱਪ ਰੱਖੇ ਗਏ ਨੇ ਜਾਂ ਕਿਵੇਂ ਭਲਵਾਨੀ ਕਰਾਈ?
ਹਾਂਜੀ ਭਾਜੀ, ਥੋੜਾ ਏਜ ਗਰੁੱਪ, ਜਿਹੜੇ ਵੱਡੇ ਬੱਚੇ ਆ ਉਹਨਾਂ ਦਾ ਟਾਈਮ ਹੈ 3:30 ਵਜੇ ਤੋਂ ਲੈ ਕੇ 5:30 ਵਜੇ ਤੱਕ। ਉਸ ਤੋਂ ਬਾਅਦ 5 ਵਜੇ ਦੇ ਸਟਾਰਟ ਲੈ ਕੇ ਕੋਈ 6:30, 6:45 ਵਜੇ ਤੱਕ ਛੋਟੇ ਬੱਚਿਆਂ ਦਾ ਫਿਰ।
ਤੇ ਜਿਹੜੇ ਭਲਵਾਨੀ ਦੇ ਤੁਸੀਂ ਗੁਰ ਦਿੰਦੇ, ਇਹਨਾਂ ਕੋਲ ਕੋਈ ਫੀਸ ਵਗੈਰਾ ਵੀ ਲੈਂਦੇ?
ਨਹੀਂ ਭਾਜੀ, ਕੋਈ ਫੀਸ ਨਹੀਂ ਲਈਦੀ।
ਤੇ ਕਿੰਨੇ ਕੁ ਬੱਚੇ ਆਪਣੇ ਇੱਥੋਂ ਜਿਹੜੇ ਮਤਲਬ ਕਿ ਖੇਡਾਂ ਦੇ ਵਿੱਚ ਅੱਗੇ ਜਾ ਚੁੱਕੇ?
ਕਾਫੀ ਬੱਚੇ ਆ ਭਾਜੀ, ਜਿੱਦਾਂ ਆਪਣੇ ਵੱਡੇ ਵੇਟ ਦੇ ਵਿੱਚ 96 ਕਿਲੋ 'ਚ ਵੀ ਆਪਣੇ ਅਖਾੜੇ ਦੇ ਮੁੰਡੇ ਦਾ ਪੰਜਾਬ ਖੇਡ ਮੇਲੇ ਗੋਲਡ ਆਇਆ, ਤੇ ਜਿਹੜੇ ਆਪਣੇ ਛੋਟੇ ਬੱਚਿਆਂ ਦਾ ਵੀ ਅੰਡਰ 50 'ਚ, ਅੰਡਰ 40 'ਚ, ਅੰਡਰ 70 ਵਿੱਚ, ਮਤਲਬ ਕਿ ਇਹਨਾਂ ਦੇ ਵਿੱਚ ਗੋਲਡ ਆ ਆਪਣੇ ਅਖਾੜੇ ਦੇ ਬੱਚਿਆਂ ਦੇ।
ਕਦੋਂ ਤੋਂ ਚਲਾ ਰਹੇ ਤੁਸੀਂ?
ਅਖਾੜਾ ਭਾਜੀ ਇਹ ਤੇ ਸਾਡੇ ਕਮ ਸੇ ਕਮ ਮੇਰੇ ਫਾਦਰ ਸਾਹਿਬ ਨੇ ਬਣਾਇਆ ਸੀ ਅਖਾੜਾ ਇਹ, ਤੇ ਮੇਰੇ ਸਾਹ 20 ਸਾਲ ਹੋਈ ਆ ਭਾਜੀ, 15 ਤੋਂ 20 ਸਾਲ ਹੋ ਗਿਆ। ਹਾਂ, ਉੱਪਰ ਹੀ ਪਲੱਸ ਹੀ ਹੋ ਗਿਆ ਹੋਣਾ।
ਅੱਧੀ ਹੋ ਗਈ।
ਤੇ ਪਹਿਲੇ ਅਖਾੜਾ ਇਕੱਲਾ ਛੋਟਾ ਜਿਹਾ ਅਖਾੜਾ ਹੁੰਦਾ ਸੀ ਮਿੱਟੀ 'ਚ, ਤੇ ਤਰਪਾਲਾਂ ਤਰਪੂਲਾਂ ਲਾ ਕੇ ਕੀਤਾ ਸੀ ਸਟਾਰਟ ਫਾਦਰ ਸਾਹਿਬ ਨੇ ਬਾੜ ਜੀ ਲਾ ਕੇ।
ਬਾੜ ਜੀ ਲਾ ਕੇ
ਹੁਣ ਤੇ ਚਲੋ ਇਹ ਆ ਵੀ ਪਿਛਲੀ ਵਾਰੀ ਬੇ ਸਾਹਿਬ ਜਦੋਂ ਆਏ ਸੀ ਤੇ ਬੇ ਸਾਹਿਬ ਨੇ ਸਾਨੂੰ ਸ਼ੈੱਡ ਜੀ ਬਣਾ ਕੇ, ਸ਼ੈੱਡ ਹਾਲ ਪੂਰਾ ਬਣਾ ਕੇ ਦਿੱਤਾ, ਮੈਟ ਉਹਨਾਂ ਨੇ ਲਵਾ ਕੇ ਦਿੱਤਾ ਸਾਨੂੰ।
ਮੈਟ ਦੀ ਸਪਲਾਈ ਕੀਤੀ।
ਇਹ ਆ ਵੀ ਚਲੋ ਉਹਨਾਂ ਦੀ ਬਦੌਲਤ ਆ ਵੀ ਜਿਹੜੇ ਅਸੀਂ ਮਿੱਟੀ ਤੋਂ ਮੈਟ ਤੇ ਆ ਗਏ।
ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਸਪੋਰਟ?
ਨਹੀਂ ਬਾਈ, ਸਰਕਾਰ ਵੱਲੋਂ ਸਾਨੂੰ ਕੋਈ ਸਪੋਰਟ ਨਹੀਂ ਆ। ਸਿਰਫ ਇਹ ਸਾਨੂੰ ਬੇ ਸਾਹਿਬ ਦੀ ਸਪੋਰਟ ਇਹ ਹੋਈ ਵੀ ਸਾਨੂੰ ਜਿਹੜੇ ਮੈਟ ਤੇ ਇਹ ਹਾਲ ਮਿਲਿਆ ਸਾਨੂੰ।
ਤੁਸੀਂ ਕਦੋਂ ਤੋਂ ਭਲਵਾਨੀ ਕਰ ਰਹੇ ਹੋ, ਕਦੋਂ ਤੋਂ ਜਿਹੜੀ ਆਪਣੀ ਗੁਰ ਦੇ ਰਹੇ ਹੋ ਸਿੱਖਿਆ ਨੂੰ?
ਭਾਈ ਮੈਨੂੰ ਤਾਂ ਕਮ ਸੇ ਕਮ 25-26 ਸਾਲ ਹੋ ਗਿਆ ਭਾਈ।
ਤੇ ਤੁਸੀਂ ਭਲਵਾਨੀ ਜਿਹੜੀ ਹੈ ਆਪਣੇ ਸਟੇਟ ਲੈਵਲ ਤੇ ਲੜੀ ਹੈ ਜਾਂ ਇੰਟਰਨੈਸ਼ਨਲ ਲੈਵਲ ਤੇ?
ਭਾਈ ਅਸੀਂ ਨੈਸ਼ਨਲ ਤੱਕ ਲੜੀ ਹੈ।
ਓਕੇ।
ਹਾਂਜੀ।
ਤੇ ਆਪਣੇ ਬੱਚੇ ਕਿਹੜੇ ਕਿਹੜੇ ਮੈਡਲ ਹੁਣ ਤੱਕ ਜਿਹੜੇ ਲੈ ਚੁੱਕੇ ਨੇ?
ਭਾਈ ਆਪਣੇ ਬੱਚਿਆਂ ਦੇ ਗੋਲਡ ਕਾਫੀ ਬੱਚਿਆਂ ਦਾ ਜਿਹਨਾਂ ਦਾ ਗੋਲਡ, ਬਰਾਊਨ, ਸਿਲਵਰ ਸਾਰਿਆਂ ਦਾ ਮਤਲਬ ਕਿ ਬਣਾਈ ਆ।
ਅੰਡਰ ਵੇਟ ਦੇ ਹਿਸਾਬ ਨਾਲ।
ਹਾਂਜੀ
ਦੇਖਿਆ ਗਿਆ ਕਿ ਬੱਚਿਆਂ ਨੂੰ ਜਿਹੜੇ ਲੋਕੀ ਕੋਈ ਅਖਾੜੇ 'ਚ ਤੇ ਭੇਜਦੇ ਆ, ਪਰ
ਤੇ ਕੀ ਕੀ
ਹਾਂਜੀ।
ਕੁੜੀਆਂ ਨੂੰ ਨਹੀਂ ਭੇਜਦੇ। ਪਰ ਤੁਹਾਡੇ ਅਖਾੜੇ 'ਚ ਦੇਖਿਆ ਗਿਆ ਕਿ ਕੁੜੀਆਂ ਨੂੰ ਵੀ ਅੱਗੇ ਵੱਧ ਚੜ੍ਹ ਕੇ ਸਿੱਖਿਆ ਦਿੱਤੀ ਜਾ ਰਹੀ ਹੈ, ਕੀ ਕਹਿਣਾ
ਨਹੀਂ ਭਾਈ, ਅੱਜ ਦੇ ਸਮੇਂ ਦੇ ਵਿੱਚ ਨਾ ਕੁੜੀਆਂ ਤੇ ਮੁੰਡਿਆਂ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਅੱਜ ਤੁਸੀਂ ਦੇਖ ਲਓ, ਹੁਣ ਪਿੱਛੇ ਓਲੰਪਿਕ ਹੋਈ ਆ, ਕੁੜੀਆਂ ਦੇ ਮੈਡਲ ਜ਼ਿਆਦੇ ਸੀ ਰੈਸਲਿੰਗ ਦੇ ਵਿੱਚ, ਮੁੰਡਿਆਂ ਦੇ ਘੱਟ ਸੀ।
ਮੁੰਡਿਆਂ ਦੇ ਘੱਟ।
ਤੇ ਮਤਲਬ ਕਿ ਕੋਈ ਵੀ ਓਲੰਪਿਕ ਦੀ ਗੇਮਾਂ 'ਚ ਕੁੜੀਆਂ ਦੇ ਮੈਡਲ ਹੀ ਇੰਡੀਆ ਦੇ ਵਿੱਚ ਜ਼ਿਆਦੇ ਆਏ ਆ, ਮੁੰਡਿਆਂ ਦੇ ਤੇ ਘੱਟ ਹੀ ਆਏ ਆ। ਕੁੜੀਆਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਵਧੀਆ ਸਪੋਰਟਸ ਦੀ ਅੱਗੇ ਆਈਆਂ।
ਅੱਗੇ ਹੀ ਆ, ਅੱਗੇ ਹੀ ਆ।
ਸਾਡੇ ਹੁਣ ਪਠਾਨਕੋਟ ਦੀਆਂ ਕਾਫੀ ਕੁੜੀਆਂ ਤੁਸੀਂ ਦੇਖਿਆ ਹੀ ਆ। ਅੱਜ ਕੁਛ ਟਾਈਮ ਥੋੜ੍ਹਾ ਜਲਦੀ ਕਰ ਰਿਹਾ, ਥੋੜ੍ਹੀਆਂ ਕੁੜੀਆਂ ਲੇਟ ਆਉਣੀਆਂ ਕਿਉਂਕਿ ਟਿਊਸ਼ਨ ਬੱਚੇ ਪੜ੍ਹਦੇ ਆ। ਕਾਫੀ ਕੁੜੀਆਂ ਸਾਡੇ ਕੋਲ ਆਉਂਦੀਆਂ ਤੇ ਬਹੁਤ ਵਧੀਆ ਕਰਦੀਆਂ।
ਤੁਹਾਡੀ ਖੁਦ ਦੀ ਬੇਟੀ ਨੇ ਵੀ ਕੋਈ ਗੋਲਡ ਮੈਡਲ ਲਿਆ?
ਹਾਂਜੀ, ਮੇਰੀ ਜਿਹੜੀ ਖੁਦ ਦੀ ਬੇਟੀ ਆ, ਇਹਦਾ ਮੇਰੇ ਹਿਸਾਬ ਨਾਲ ਛੇਵਾਂ ਮੈਡਲ ਆ ਬਾਈ ਹੁਣ ਪੰਜਾਬ ਦੇ ਵਿੱਚ।
6 ਮੈਡਲ ਆ ਜੀ, 6 6, 4 ਗੋਲਡ ਆ ਜੀ।
ਨੈਸ਼ਨਲ ਦੋ ਵਾਰੀ ਨੈਸ਼ਨਲ ਖੇਡੀ ਆ, ਹੁਣ ਤੀਜੀ ਨੈਸ਼ਨਲ ਇਹਦੀ ਪਟਿਆਲੇ ਲੱਗਣੀ ਆ ਬਾਈ 28 ਨੂੰ।
ਕੀ ਸੋਚ ਕੇ ਅਖਾੜਾ ਜਿਹੜਾ ਚਲਾਇਆ ਜਾ ਰਿਹਾ?
ਭਾਜੀ ਇਹੀ ਸੋਚ ਕੇ ਚਲਾਇਆ ਦਾ ਵੀ ਚਲੋ ਜੇ ਆਪਣੇ ਕੋਲ ਕੋਈ 40-50 ਬੱਚੇ ਆਉਂਦੇ ਆ, ਚਲੋ ਨਸ਼ੇ ਤੋਂ ਤਾਂ ਬਚਣਗੇ, ਨਸ਼ਿਆਂ ਤੋਂ ਬਚਣਗੇ, ਕਿਤੇ ਭਰਤੀ ਹੋਣਗੇ, ਕਿਤੇ ਵਧੀਆ ਮੈਡਲ ਲੈਣਗੇ, ਕਿਤੇ ਵਧੀਆ ਨੌਕਰੀ ਜੋਬ ਮਿਲੇਗੀ, ਵੀ ਨਸ਼ੇ ਤੋਂ ਦੂਰ ਰਹਿਣਗੇ।
ਸਰਕਾਰ ਤੋਂ ਕੋਈ ਮੰਗ ਆਪਣੇ ਹਲਕੇ ਦੇ ਵਿਧਾਇਕ?
ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤੇ ਭਾਜੀ ਸਾਡੀ ਇਹੀ ਮੰਗ ਆ ਵੀ ਜਿੱਦਾਂ ਸਾਨੂੰ ਬੱਚਿਆਂ ਲਈ ਡੰਮੀਆਂ ਸਾਡੇ ਕੋਲ ਨਹੀਂ ਆ, ਜਿਹਦੇ ਨਾਲ ਡੰਮੀ ਨਾਲ ਪ੍ਰੈਕਟਿਸ ਹੁੰਦੀ ਆ, ਉਹ ਸਾਡੇ ਕੋਲ ਨਹੀਂ ਆ। ਇੱਕ ਸਾਡੇ ਕੋਲ ਭਾਜੀ ਕੋਈ ਵੇਟ ਨਹੀਂ ਆ, ਮਤਲਬ ਕਿ ਕਾਫੀ ਸਾਨੂੰ ਜਿਹੜੀ ਅਜੇ ਲੋੜ ਆ ਚੀਜ਼ਾਂ ਦੀ, ਕੋਈ ਰੱਸੀਆਂ, ਮਤਲਬ ਕਾਫੀ ਚੀਜ਼ਾਂ ਹੁੰਦੀਆਂ ਰੈਸਲਿੰਗ ਲਈ ਜਿਹੜੀ ਸਾਡੇ ਕੋਲ ਨਹੀਂ ਆ।
ਸਹੂਲਤਾਂ ਹੈਗੀਆਂ, ਬੜੀਆਂ ਸਹੂਲਤਾਂ ਹੈਗੀਆਂ।
ਇਹ ਵੇਟ ਵੀ ਅਸੀਂ ਆਪਣੇ ਪੈਸਿਆਂ ਦਾ ਲਿਆਂਦੇ ਦਾ, ਮਤਲਬ ਕਿ ਹਰ ਚੀਜ਼ ਅਸੀਂ ਆਪਣੇ ਪੈਸਿਆਂ ਦੀ ਲਿਆਂਦੀ ਆ।
ਉਸ ਚੀਜ਼ ਨੂੰ ਲੈ ਕੇ ਕਦੀ ਲੀਡਰਾਂ ਨਾਲ ਵੀ ਤੁਹਾਡੀ ਗੱਲਬਾਤ ਹੋਈ, ਉਹਨਾਂ ਦਾ ਕੀ ਰਿਹਾ?
ਗੱਲ ਹੋਈ ਭਾਜੀ, ਔਰ ਉਹ ਕਹਿੰਦੇ ਪਹਿਲੇ ਅਖਾੜਾ ਰਜਿਸਟਰ ਕਰਾਓ, ਫਲਾਣ ਕਰਾਓ, ਢੀਂਗ ਕਰਾਓ, ਫੇਰ ਤੁਹਾਨੂੰ ਅਸੀਂ ਵੇਟ ਦੇ ਸਕਦੇ ਹਾਂ।
ਜਿਹੜੇ ਬੱਚੇ ਨਸ਼ੇ ਵੱਲ ਰੁਖ ਕਰ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ?
ਉਹਨਾਂ ਨੂੰ ਇਹੀ ਮੈਸੇਜ ਆ, ਨਸ਼ੇ ਤੋਂ, ਨਸ਼ੇ 'ਚ ਕੁਛ ਨਹੀਂ ਰੱਖੇ ਦਾ, ਆਪਣੇ ਗੇਮ ਕਰੋ, ਭਲਵਾਨੀ ਕਰੋ, ਹਾਂ ਕੋਈ ਵੀ ਗੇਮ ਖੇਡ ਲਓ, ਆਪਣੇ ਜਿੰਮ ਲਾ ਲਓ, ਆਪਣੇ ਨਸ਼ੇ ਤੋਂ ਬਚੋ, ਹੈ ਨਾ, ਰੈਸਲਿੰਗ ਕਰੋ, ਕੋਈ ਵੀ ਗੇਮ ਕਰੋ, ਇਸ ਪਾਸੇ ਆਉਣਗੇ। ਗੇਮ ਕੋਈ ਵੀ ਗੇਮ ਕਰੋਗੇ ਨਸ਼ੇ ਤੋਂ ਬਚ ਜਾਣਗੇ, ਕਿਤੇ ਆਪਣੇ ਨੌਕਰੀ ਵਗੈਰਾ ਕੋਈ ਵੀ ਕੰਮ ਕਰਨਗੇ, ਮਤਲਬ ਕਿ ਨਸ਼ੇ ਤੋਂ ਤਾਂ ਬਚਣਗੇ।
ਆਪਣੇ ਅਖਾੜੇ ਲਈ ਕਿ ਹੋਰ ਕੋਈ ਭਲਵਾਨ ਜਾਂ ਕੋਈ ਮੁੰਡਾ ਕੋਈ ਜਾਂ ਕੁੜੀ ਅਗਰ ਪ੍ਰੈਕਟਿਸ ਕਰਨਾ ਚਾਹੁੰਦਾ ਉਹਨਾਂ ਨੂੰ?
ਹਾਂਜੀ, ਕੋਈ ਵੀ ਸਾਡੇ ਕੋਲ, ਮੇਰੇ ਕੋਲ ਭਾਜੀ ਯੂਪੀਓਂ ਮੁੰਡੇ ਆਏ ਦੇ ਆ, ਅੰਮ੍ਰਿਤਸਰੋਂ ਮੁੰਡੇ ਆਏ ਦੇ ਆ, ਆਪਣੇ ਜੰਮੂ ਮੁੰਡੇ ਆਏ ਦੇ ਆ, ਉਹ ਬਾਹਰ ਮਿੱਟੀ ਮੈਂ ਤੁਹਾਨੂੰ ਮਿਲਾਨਾ ਵੀ ਆ, ਮਤਲਬ ਕਿ ਯੂਪੀਓਂ ਸਾਡੇ ਕੋਲ ਬੱਚੇ ਪ੍ਰੈਕਟਿਸ ਕਰਨ ਆਏ ਦੇ ਆ ਇੱਥੇ। ਜੰਮੂ ਵੀ ਹੁਣ ਬੱਚੇ ਆਏ ਆ ਸਾਡੇ ਕੋਲ, ਫਿਰ ਇਹ ਆਪਣੇ ਬੱਬੇ ਵਾਲੀ ਤੋਂ ਆਏ ਦੇ ਆ।
ਕਿਸੇ ਤੋਂ ਕੋਈ ਫੀਸ ਨਹੀਂ ਲਈ ਜਾਂਦੀ?
ਤੇ ਕੋਈ ਫੀਸ ਨਹੀਂ ਲਈ।
ਕੋਈ ਫੀਸ।
ਆਪਣੇ ਕੋਲ ਸਭ ਕੋਚ ਸਾਹਿਬ ਆਉਂਦੇ ਆ, ਪੰਜਾਬ ਪੁਲਿਸ ਜੋਬ ਕਰਦੇ ਆ, ਉਹਨਾਂ ਦੀ ਹੁਣ ਡਿਊਟੀ ਲੱਗੀ ਦੀ ਆ। ਉਹ ਸਗੋਂ ਸਾਡੇ ਅਖਾੜੇ ਲਈ ਬਹੁਤ ਯੋਗਦਾਨ ਕਰਦੇ ਆ, ਜਦੋਂ ਉਹਨਾਂ ਨੂੰ ਟਾਈਮ ਮਿਲਦਾ ਇਸ ਅਖਾੜੇ ਵਿੱਚ ਬੱਚਿਆਂ ਨੂੰ ਆ ਕੇ ਪ੍ਰੈਕਟਿਸ ਕਰਾਉਂਦੇ ਆ।
ਠੀਕ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.